ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਬੈਕ ਪਛਾੜੀਆਂ ਸਾਜੀ ਖੇਡੂਗੇ ਸਾਰੇ। ਭੁਲੱਥ ਭੁਲੱਥ ਮਿਲਾਂਗੇ ਸਾਰਿਆਂ ਨੂੰ। ਭੁਲੱਥ ਚੌਦਾਂ ਨੂੰ ਬੈਸਟਾਂ ਨੂੰ ਹਾਰਲੇ, ਇੱਕ ਦਰਸ਼ਕਾਂ ਲਈ ਵੀ ਹਾਰਲੇ ਆ, ਇੱਕ ਦਰਸ਼ਕਾਂ ਲਈ ਬੁਲਟ ਆ, ਇੱਕ ਦਰਸ਼ਕਾਂ ਲਈ ਸਕੂਟੀ ਆ। ਹੋਰ ਵੀ ਨਾਮ ਬਹੁਤ ਆ ਲੱਕੀ ਡਰਾ ਦੇ ਵਿੱਚ। ਤੇ ਬੈਸਟਾਂ ਨੂੰ ਹਾਰਲੇ ਆ, ਇੱਕ ਟਰੈਕਟਰ ਲੱਗੂਗਾ ਰੇਡਾਂ ਜੱਫਿਆਂ ਤੇ, ਇੱਕ ਹਾਰਲੇ ਲੱਗੂਗਾ, ਇੱਕ ਲੱਗੂਗਾ ਨਵੀਂ ਗੱਡੀ। ਵਾਹਵਾ ਕੁਛ ਹੈ ਯਾਰ, ਆਪਣੇ ਆਪਣੇ ਭਰਾ ਕਰਾ ਰਹੇ ਆ ਮੋਹਨਵੀਰ ਬੱਲ ਹੋਣੀ। ਬਹੁਤ ਵਧੀਆ ਮੇਲਾ ਹੋਣਾਗਾ। ਸਾਰਿਆਂ ਨੂੰ ਬੇਨਤੀ ਆ ਪਹੁੰਚੋ ਸਾਰੇ ਚੌਦਾਂ ਤਰੀਕ ਨੂੰ ਭੁਲੱਥ, ਜਲੰਧਰ ਤੋਂ ਕਰਤਾਰਪੁਰ, ਕਰਤਾਰਪੁਰ ਦੇ ਨਾਲ ਹੀ ਬਿਲਕੁਲ ਭੁਲੱਥ। ਹਾਂਜੀ, ਤੇ ਸਾਰੇ ਖੇਡਣਗੇ ਬਾਈ ਬੰਦੇ ਆਸਟ੍ਰੇਲੀਆ ਤੋਂ ਵੀ ਆਉਣੇ ਆ ਉੱਥੇ, ਤੇ ਉੱਥੇ ਮੁੰਡਾ ਨੌਜਵਾਨ ਪੰਮਾ ਬੁੱਝ ਵੀ ਪਹੁੰਚ ਰਿਹਾ, ਸਪੈਸ਼ਲ ਆ ਰਿਹਾ।